ਇਹ ਅਜੇ ਇਹਨੂੰ ਸੀਲਿੰਗ ਕਰਕੇ ਇਹਦੇ ਵਾਸਤੇ ਅਸੀਂ ਨਿਲਾਮੀ ਲਈ ਕੁਰਕੀ ਵਾਸਤੇ ਲਿਖ ਕੇ ਭੇਜਦੇ ਹਾਂ ਤੇ ਕੁਰਕੀ ਪੀਸੀ ਦਫ਼ਤਰ ਵੱਲੋਂ ਸਾਨੂੰ ਜਦੋਂ ਵੀ ਆ ਜੀ ਇਹਨੂੰ ਅਸੀਂ ਸੀਲ ਤੇ ਲਾ ਦੋ ਤੁਸੀਂ ਤੇ ਕੋਠੀ ਜਿਹੜੀ ਹੈਗੀ ਰਜਨੀ ਬਾਲਾ ਪਤਨੀ ਮਹਿੰਦਰਪਾਲ ਤੇ ਜਸਵਾਲ ਵਾਲੀ ਗਲੀ ਚ ਸਥਿਤ ਇਹ ਕੋਠੀ ਇਹ ਕੋਠੀ ਜਿਹੜੀ ਬਣਾਈ ਗਈ ਸੀ ਉਹ ਨਸ਼ੇ ਦੀ ਜਿਹੜੀ ਨਸ਼ੇ ਰਾਹੀਂ ਜਿਹੜੀ ਕਮਾਈ ਗਈ ਸੀ ਉਹ ਕਮਾਈ ਨਾਲ ਬਣਾਈ ਗਈ ਸੀ ਇਸ ਕਰਕੇ ਮੁਕੱਦਮਾ ਨੰਬਰ 40 2015 ਦਾ ਜਿਹਦੇ ਵਿੱਚ ਰਜਨੀ ਵਾਲਾ ਕੋਲੋਂ 260 ਗ੍ਰਾਮ ਹਿਰੋਇਨ ਬਰਾਮਦ ਹੋਈ ਸੀ ਉਸ ਮੁਕੱਦਮੇ 'ਚ ਅਸੀਂ ਇਹਦਾ ਪਹਿਲਾਂ ਫ੍ਰੀਜ਼ਿੰਗ ਕਰਕੇ ਐਸ ਐਚ ਓ ਵੱਲੋਂ ਮੌਕੇ ਦੇ ਐਸ ਐਚ ਓ ਵੱਲੋਂ ਫ੍ਰੀਜ਼ ਕਰਕੇ ਇਹਦਾ ਆਰਡਰ ਕਨਫਰਮ ਲਈ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਗਿਆ ਸੀ ਉਹਨਾਂ ਤੋਂ ਉਹ ਆਰਡਰ 2020 ਦੇ ਵਿੱਚ ਕਨਫਰਮ ਹੋ ਗਿਆ ਸੀਗਾ ਉਦੋਂ ਇਹ ਕੋਠੀ ਦੀ ਵੈਲਿਊ 23 ਲੱਖ ਦੇ ਕਰੀਬ ਸੀਗੀ ਤੇ ਇਹਦੀ ਇੱਕ ਕਾਰ ਵੀ ਜੱਪ ਕੀਤੀ ਗਈ ਸੀ ਜਿਹੜੀ ਰਜਨੀ ਵਾਲਾ ਦੇ ਬੇਟੇ ਦੇ ਨਾਂ ਤੇ ਸੀਗੀ ਉਹ ਕਾਰ ਥਾਣੇ 'ਚ ਖੜੀ ਹੈ ਉੱਥੇ ਤੁਹਾਨੂੰ ਦਿਖਾ ਦਾਂਗੇ ਉਹ ਕਾਰ ਦੀ I20 ਕਾਰ ਹੈਗੀ ਆ ਉਹਦੀ ਵੈਲਿਊ ਤਕਰੀਬਨ 7 ਲੱਖ 60 ਹਜ਼ਾਰ ਸੀਗੀ ਇਹ ਹੁਣ ਉਸ ਤੋਂ ਬਾਅਦ ਜਦੋਂ ਇਹ ਸਜ਼ਾ ਹੋ ਗਈ ਮੁਕਦਮੇ 'ਚ ਸਜ਼ਾ ਹੋਣ ਤੋਂ ਬਾਅਦ ਅਸੀਂ ਫੇਰ ਭੇਜਿਆ ਕਿ ਇਹਨੂੰ ਫ੍ਰੀਜ਼ ਕੀਤਾ ਜਾਵੇ ਪ੍ਰਾਪਰਟੀ ਨੂੰ ਅ ਫੋਰਫੀਟ ਕੀਤਾ ਜਾਵੇ ਤਾਂ ਕਿ ਇਹ ਸਰਕਾਰ ਪ੍ਰਾਪਰਟੀ ਇਹਨੂੰ ਲੈ ਕੇ ਸਿਰਕੁਰਕੀ ਕਰਾ ਕੇ ਤੇ ਇਹਦੇ ਬੋਲੀ ਤੇ ਵੇਚਿਆ ਜਾ ਸਕੇ ਉਹ ਆਰਡਰ ਸਾਨੂੰ ਪਿਛਲੇ ਸਾਲ ਮਿਲਿਆ ਸੀ ਪਰ ਉਸ ਚ ਫਿਰ ਇਹਨੂੰ ਅਪੀਲ ਕਰਨ ਦਾ ਹੱਕ ਹੁੰਦਾ ਹੈ ਕਿਉਂਕਿ ਇਹ ਸ਼ੋਅ ਕਰ ਸਕਦੀ ਹੈ ਵੀ ਨਹੀਂ ਨਾ ਲਈ ਜਾਵੇ ਮੇਰੀ ਪ੍ਰਾਪਰਟੀ ਮੇਰੀ ਹੋਰ ਸਰੋਤਾ ਤੋਂ ਬਣੀ ਹੋਈ ਪ੍ਰਾਪਰਟੀ ਹੈਗੀ ਹੈ ਪਰ ਉਹ ਅਪੀਲ ਵੀ ਖਾਰਜ ਹੋ ਚੁੱਕੀ ਹੈ ਤੇ ਅੱਜ ਸਾਡੇ ਕੋਲੇ ਇਹ ਆਰਡਰ ਆ ਚੁੱਕਿਆ ਹੈ ਅਸੀਂ ਇਹਨੂੰ ਅੱਜ ਕੁਰਕ ਕਰਕੇ ਇਹਦੇ ਤੇ ਸੀਲ ਲਗਾ ਕੇ ਤਹਿਸੀਲਦਾਰ ਸਾਹਿਬ ਸੀਲ ਲਗਾ ਕੇ ਕੇਸ ਦੁਆਰਾ ਉਹਨਾਂ ਨੂੰ ਡੀਆਰਓ ਸਾਹਿਬ ਭੇਜਾਂਗੇ ਤੇ ਡੀਆਰਓ ਸਾਹਿਬ ਜਿਹੜੇ ਮਾਲ ਅਫਸਰ ਹੈਗੇ ਨੇ ਜ਼ਿਲ੍ਹੇ ਦੇ ਉਨਾ ਨੇ ਨੂੰ ਕੁਰਕੀ ਦੇ ਆਰਡਰ ਪਾਸ ਕਰਦੇ ਆ ਉਹ ਥੋੜੇ ਆਉਣ ਵਾਲੇ ਸਮੇਂ ਚ ਇਹਦੀ ਕੁਰਤੀ ਕਰਾਈ ਜਾਏਗੀ ਫਿਰ ਇਹਦੀ ਬੋਲੀ ਕਰਾ ਕੇ ਪ੍ਰਾਈਵੇਟ ਰੱਖਤੀ ਤੇ ਪੈਸਾ ਸਰਕਾਰ ਦੇ ਖਜ਼ਾਨੇ ਜਮਤ ਕਰਾਇਆ। ਅਨਕਾਰਿ ਲਈ ਮੈਂ ਦੱਸਣਾ ਚਾਹੁੰਦਾ ਕਿ ਇਹ ਮੋਗੇ ਦਾ ਪਹਿਲਾ ਕੇਸ ਹੈ ਤੇ ਹੋ ਸਕਦਾ ਪੰਜਾਬ ਦਾ ਵੀ ਪਹਿਲਾ ਕੇਸ ਹੋਵੇ ਜਿਸ ਚ ਪ੍ਰਾਪਰਟੀ ਫੋਰਫੀਟ ਹੋਈ ਹੋਵੇ ਕਿਉਂਕਿ ਫ੍ਰੀਜ਼ਿੰਗ ਆਰਡਰ ਤਾਂ ਕਈਆਂ ਦੇ ਆ ਜਾਂਦੇ ਨੇ ਫਿਰ ਕਈ ਕੇਸਾਂ ਚ ਕੀ ਹੁੰਦਾ ਸਜ਼ਾ ਨਹੀਂ ਹੁੰਦੀ ਜਾਂ ਸਜ਼ਾ ਹੋ ਜਾਂਦੀ ਹੈ ਤਾਂ ਫਿਰ ਕਿਸੇ ਨਾ ਕਿਸ ਤਰ੍ਹਾਂ ਉਹ ਅਪੀਲ ਚ ਇਹ ਬਚਾ ਕਰ ਲੈਂਦਾ ਉਹਦੀ ਪ੍ਰਾਪਰਟੀ ਦਾ। ਪਰ ਹੁਣ ਇਸ ਕੇਸ ਚ ਤਕਰੀਬਨ ਮੁਕੱਦਮਾ 2015 ਦਾ ਹੈ ਤੇ 2025 ਚ ਆ ਕੇ 10 ਸਾਲ ਦੇ ਪ੍ਰੋਸੈਸ ਦੇ ਤ ਬਾਅਦ ਇਹ ਫ੍ਰੀਜ਼ ਹੋ ਰਹੀ ਹੈ ਫੋਰਫੀਟ ਹੋ ਰਹੀ ਹੈ ਪ੍ਰਾਪਰਟੀ ਤੇ ਬਹੁਤ ਵੱਡੀ ਮਤਲਬ ਪ੍ਰਾਪਤੀ ਹੈਗੀ ਹੈ ਕੋ ਪੰਜਾਬ ਪੁਲਿਸ ਵੱਲੋਂ